Ready start. ਤੰਦਰੁਸਤੀ ਰੱਬੀ ਬਖਸ਼ਿਸ਼ ਮੰਨੀ ਜਾਂਦੀ ਹੈ ਡੰਡੀ। ਇਸ ਤੋਂ ਇਲਾਵਾ ਇਹ ਵੀ ਕਿਹਾ ਜਾਂਦਾ ਹੈ ਕਿ ਤੰਦਰੁਸਤ ਸਰੀਰ ਵਿੱਚ ਹੀ ਤੰਦਰੁਸਤ ਆਤਮਾ ਦਾ ਨਿਵਾਸ ਹੁੰਦਾ ਹੈ ਡੰਡੀ। ਕਿਸੇ ਕਸ਼ਟ ਦਾ ਮਾਰਿਆ ਆਦਮੀ ਬਿਸਤਰ ਵਿੱਚ ਪਿਆ ਕੁੜ੍ਹਦਾ ਰਹਿੰਦਾ ਹੈ ਡੰਡੀ। ਸੁਸਤ ਆਦਮੀ ਪੋਸਤੀ ਵਾਂਗ ਲੱਗਦਾ ਹੈ ਡੰਡੀ। ਕੋਈ ਦੋਸਤ ਜਾਂ ਰਿਸ਼ਤੇਦਾਰ ਉਸ ਤੋਂ ਖੁਸ਼ ਨਹੀਂ ਹੁੰਦਾ ਡੰਡੀ। ਬਹੁਤ ਸਾਰੀਆਂ ਥਾਵਾਂ 'ਤੇ ਉਸ ਨੂੰ ਸ਼ਿਕਸਤ ਦਾ ਮੂੰਹ ਵੇਖਣਾ ਹੀ ਨਸੀਬ ਹੁੰਦਾ ਹੈ ਡੰਡੀ। ਤੰਦਰੁਸਤ ਅਤੇ ਚੁਸਤ ਸਰੀਰ ਦੀ ਆਪਣੀ ਲੱਜ਼ਤ ਹੈ ਅਤੇ ਆਦਮੀ ਆਪਣੇ ਕੰਮ ਵਿੱਚ ਮਸਤ ਰਹਿੰਦਾ ਹੈ ਡੰਡੀ। ਉਹ ਜੋ ਵੀ ਰਸਦ ਪਕਾ ਕੇ ਖਾਂਦਾ ਹੈ, ਉਹ ਛੇਤੀ ਹਜ਼ਮ ਹੋ ਜਾਂਦੀ ਹੈ ਡੰਡੀ। ਜਿਸ ਇਸਤਰੀ ਪੁਰਸ਼ ਨੂੰ ਪੌਸ਼ਟਿਕ ਆਹਾਰ ਹਜ਼ਮ ਹੁੰਦਾ ਹੈ, ਉਹ ਖੁਸ਼ ਤੇ ਸੰਤੁਸ਼ਟ ਵਿਅਕਤੀ ਹੁੰਦਾ ਹੈ ਡੰਡੀ। ਸੰਤੁਸ਼ਟ ਵਿਅਕਤੀ ਰੁਝੇਵਾਂ ਅਤੇ ਫੁਰਸਤ ਦੋਵਾਂ ਤੋਂ ਖੁਸ਼ੀ ਤੇ ਖੇੜਾ ਲੈਂਦਾ ਹੈ ਡੰਡੀ। ਉਸ ਦਾ ਮਕਸਦ ਸਿੱਧਾ ਤੇ ਸਪੱਸ਼ਟ ਹੁੰਦਾ ਹੈ ਡੰਡੀ। ਉਸ ਦੀ ਦੋਸਤੀ ਸਥਿਰ ਤੇ ਸਥੂਲ ਹੁੰਦੀ ਹੈ ਡੰਡੀ। ਤੰਦਰੁਸਤ ਵਿਅਕਤੀਆਂ ਨੂੰ ਹੀ ਰਾਸ਼ਟਰ ਦੀ ਹਿਫਾਜ਼ਤ ਦੇ ਥੰਮ੍ਹ ਕਿਹਾ ਜਾਂਦਾ ਹੈ ਡੰਡੀ। ਸਟਾਪ।